ਬਠਿੰਡਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ। ਜੀ ਹਾਂ, ਦੱਸ ਦਈਏ ਕਿ ਬੱਸ ਦੀ ਟਰਾਲੀ ਦੇ ਨਾਲ ਟੱਕਰ ਹੋਈ ਹੈ। ਬੱਸ ਦੇ ਵਿੱਚ ਤਕਰੀਬਨ ਚਾਲੀ ਸਵਾਰੀਆਂ ਸਵਾਰ ਸੀਗੀਆਂ। ਜਦੋਂ ਇਹ ਹਾਦਸਾ ਵਾਪਰਦਾ ਹੈ ਤੇ ਸਵਾਰੀਆਂ ਦੇ ਵਿੱਚ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਜਾਂਦਾ ਹੈ। ਤਾਂ ਤਸਵੀਰਾਂ ਦਿਖਾ ਰਹੇ ਹਾਂ, ਬਠਿੰਡਾ ਦੇ ਘੋਨੇਵਾਲ ਰੋਡ ਦੇ ਉੱਤੇ ਇਹ ਹਾਦਸਾ ਵਾਪਰਿਆ ਹੈ। ਸਵਾਰੀਆਂ ਦੇ ਨਾਲ ਭਰੀ ਹੋਈ ਇਹ ਬੱਸ ਟਰਾਲੀ ਦੇ ਨਾਲ ਟਕਰਾਈ ਹੈ, ਜਿਸ ਕਾਰਨ ਕੁਝ ਸਵਾਰੀਆਂ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ। ਇਸ ਦੇ ਨਾਲ ਹੀ ਟਰਾਲੀ ਚਾਲਕ ਅਤੇ ਬੱਸ ਚਾਲਕ ਨੂੰ ਗੰਭੀਰ ਰੂਪ ਦੇ ਵਿੱਚ ਸਿਵਲ ਹਸਪਤਾਲ ਬਠਿੰਡਾ ਦੇ ਵਿੱਚ ਦਾਖਲ ਕਰਾਇਆ ਗਿਆ ਹੈ। ਤਾਂ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਇਹ ਹਾਦਸਾ ਵਾਪਰਿਆ ਹੈ। ਪੁਲਿਸ ਮੌਕੇ ਤੇ ਪਹੁੰਚ ਗਈ ਹੈ ਤੇ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਹਾਦਸੇ ਦੇ ਨਾਲ ਸ਼ਿਕਾਰ ਹੋਈ ਹੈ। ਬਠਿੰਡਾ ਦੇ ਨਾਲ ਇਹ ਜੁੜੀ ਵੱਡੀ ਖਬਰ ਹੈ। ਟਰਾਲੀ ਦੇ ਨਾਲ ਬੱਸ ਦੀ ਟੱਕਰ ਹੋਈ ਹੈ। ਤਕਰੀਬਨ ਚਾਲੀ ਸਵਾਰੀਆਂ ਇਸ ਬੱਸ ਦੇ ਵਿੱਚ ਸਵਾਰ ਸੀਗੀਆਂ, ਜਿਨ੍ਹਾਂ ਵਿੱਚੋਂ ਕੁਝ ਸਵਾਰੀਆਂ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ, ਜਦਕਿ ਬੱਸ ਦਾ ਡਰਾਈਵਰ ਅਤੇ ਟਰਾਲੀ ਦਾ ਡਰਾਈਵਰ ਜਿਹੜਾ ਆ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਹੈ, ਜਿਨ੍ਹਾਂ ਨੂੰ ਸਿਵਲ ਹਸਪਤਾਲ ਬਠਿੰਡਾ ਦੇ ਵਿੱਚ ਦਾਖਲ ਕਰਾਇਆ ਗਿਆ ਹੈ। ਮੌਕੇ ਤੇ ਮੌਜੂਦ ਪੁਲਿਸ ਦੇ ਵੱਲੋਂ ਕੀ ਕੁਝ ਜਾਣਕਾਰੀ ਦਿੱਤੀ ਗਈ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਬਾਈ, ਕੀ ਨਾਮ ਹੈ ਤੁਹਾਡਾ?
ਓਮ ਪ੍ਰਕਾਸ਼।
ਬਾਈ, ਕਿਵੇਂ ਹੋਇਆ ਐਕਸੀਡੈਂਟ?
ਮੇਰੇ ਮੈਂ ਤਾਂ ਇੱਧਰੋਂ ਆ ਰਿਹਾ ਸੀ ਫਰੀਦਕੋਟ ਤੋਂ ਬਠਿੰਡੇ ਨੂੰ।
ਅੱਛਾ।
ਇੱਧਰਲੇ ਪਾਸੇ ਗੈਸ ਵਾਲਾ ਟਿੱਪਰ ਚੱਲਿਆ ਸੀ, ਜਿਹਦੇ ਚ ਗੈਸ ਹੁੰਦੀ ਸੀ।
ਠੀਕ। ਹੂੰ ਹੂੰ
ਇਹ ਬਾਈ ਟਰਾਲੀ ਵੀ ਸੜਕ ਦੇ ਵਿਚਾਲੇ ਲਾਈ ਹੋਈ ਰੋਂਗ ਸਾਈਡ,
ਠੀਕ ਹੈ।
ਜਿਹਦੇ ਕਰਕੇ ਬੱਸ ਪੈਂਤੀ ਚਾਲੀ ਦੀ ਸਪੀਡ ਤੇ ਹੈਗੀ ਸੀ।
ਠੀਕ ਹੈ।
ਮੈਂ ਸਹੀ ਆ ਰਿਹਾ ਸੀ ਆਦੀ ਸਾਈਡ ਤੇ, ਇਹ ਰੋਂਗ ਸਾਈਡ ਖੜਾ ਸੀ, ਜਿਹਦੇ ਕਰਕੇ ਇਹ ਹਾਦਸਾ ਹੋਇਆ, ਬੱਸ ਨਾਲ ਵਿੱਚ ਵੱਜੀ।
ਕਿੰਨੀਆਂ ਕੁ ਸੱਟਾਂ ਲੱਗੀਆਂ ਤੁਹਾਡੇ?
ਮੇਰੇ ਤੇ ਪੱਟ ਤੇ ਹੀ, ਸਵਾਰੀਆਂ ਨੂੰ ਕੋਈ ਵਿਚਾਰੀਆਂ ਪਈਆਂ ਤੇ ਸਵਾਰੀਆਂ ਤੇ ਵੱਜੀਆਂ।
ਉਹਦੀ ਟਰਾਲੀ ਵਾਲੇ ਦੀ ਗਲਤੀ ਸੀ?
ਹਾਂਜੀ ਹਾਂਜੀ, ਟਰਾਲੀ ਵਾਲੀ, ਟਰਾਲੀ ਵਿਚਾਲੇ ਲਾਈ ਪਿਆ ਜੀ।
ਇਹ ਸਾਨੂੰ ਹੁਣ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਪੀਆਰਟੀਸੀ ਬੱਸ ਹੈਗੀ ਆ ਜਿਹੜੀ ਫਰੀਦਕੋਟ ਸਾਈਡ ਤੋਂ ਆ ਰਹੀ ਸੀ। ਜਦੋਂ ਇਹ ਗਿੱਲਪੱਤੀ ਪਿੰਡ ਦੇ ਨੇੜੇ ਆਏ ਸੀ ਤਾਂ ਉੱਥੇ ਅ, ਦੋ ਟਰੈਕਟਰ ਸੀ, ਇੱਕ ਤਾਂ ਇਸੇ ਸਾਈਡ ਹੀ ਸੀ, ਇੱਕ ਦੂਸਰੀ ਸਾਈਡ ਸੀਗਾ ਜੋ ਮਤਲਬ ਜਾ ਰਿਹਾ ਸੀਗਾ। ਜੋ ਪ੍ਰੀਲਿਮਿਨਰੀ ਪਤਾ ਲੱਗਿਆ ਹੈਗਾ ਕਿ ਸ਼ਾਇਦ ਕੋਈ ਓਵਰਟੇਕ ਕਰਦੇ ਜਾਂ ਕਿਸੇ ਵਜ੍ਹਾ ਕਰਕੇ ਉਹ ਜਿਹੜਾ ਬੱਸ ਹੈਗੀ ਆ, ਪੀਆਰਟੀਸੀ ਬੱਸ ਸੀਗੀ, ਉਹ ਉਹ ਜਿਹੜਾ ਟਰੈਕਟਰ ਟਰਾਲੀ ਸੀ ਉਹਦੇ ਵਿੱਚ ਲੱਗੀ ਹੈਗੀ ਆ, ਜਿਸ ਕਾਰਨ ਕੁਝ ਜਿਹੜੀਆਂ ਉੱਥੇ ਬੱਸ ਦੀਆਂ ਸਵਾਰੀਆਂ ਸੀ ਜਿਨ੍ਹਾਂ ਨੂੰ ਮਾਈਨਰ ਇੰਜਰੀਜ਼ ਹੋਈਆਂ ਸੀਗੀਆਂ, ਬਟ ਉਹਨਾਂ ਨੂੰ ਅਸੀਂ ਤੁਰੰਤ ਇੱਥੇ ਸਿਵਲ ਹਸਪੀਟਲ ਲੈ ਆਏ ਸੀਗੇ ਤੇ ਜੋ ਇੱਥੋਂ ਮਤਲਬ ਬਿਲਕੁਲ ਠੀਕ ਸੀ ਤੇ ਵਾਪਸ ਜਾ ਚੁੱਕੇ ਹਨ ਜੋ ਵੀ ਸਵਾਰੀਆਂ ਸੀ। ਤੇ ਮੌਜੂਦਾ ਸਮੇਂ ਇੱਥੇ ਜੋ ਬੱਸ ਦੇ ਡਰਾਈਵਰ ਨੇ ਜੀ ਉਹ ਤੇ ਜਿਹੜੇ ਟਰੈਕਟਰ ਟਰਾਲੀ ਸੀਗੇ ਦੋ, ਜਿਨ੍ਹਾਂ ਦੇ ਵਿੱਚ ਐਕਸੀਡੈਂਟ ਹੋਇਆ, ਉਹ ਦੋਨੋਂ ਡਰਾਈਵਰ ਇੱਥੇ ਨੇ, ਦੋਨੋਂ ਇਲਾਜ ਅਧੀਨ ਨੇ, ਬਟ ਤਿੰਨਾਂ ਦੀ ਜਿਹੜੀ ਕੰਡੀਸ਼ਨ ਆ ਉਹ ਬਿਲਕੁਲ ਸਟੇਬਲ ਹੈ ਜੀ ਤੇ ਮਾਈਨਰ ਇੰਜਰੀਜ਼ ਹੈਗੀਆਂ। ਬਾਕੀ ਹੁਣ ਅਸੀਂ ਇਹਨੂੰ ਸਾਰਾ ਮੌਕਾ, ਸਾਡੀ ਟੀਮ ਉੱਥੇ ਪਹੁੰਚ ਗਈ ਸੀ, ਵੈਰੀਫਾਈ ਕਰਕੇ ਅ, ਜਿਸ ਦੀ ਵੀ ਗਲਤੀ ਹੋਈ ਅਕੋਰਡਿੰਗਲੀ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।
ਇਹ ਪੇਸ਼ੈਂਟ ਇੱਕ ਸੌ ਅੱਠ ਐਂਬੂਲੈਂਸ ਤੇ ਆਏ ਹੈ ਤੇ ਦੱਸਣ ਮੁਤਾਬਿਕ ਪੀਆਰਟੀਸੀ ਦੇ ਡਰਾਈਵਰ ਹੈ ਤੇ ਪੀਆਰਟੀਸੀ ਬੱਸ ਦਾ ਐਕਸੀਡੈਂਟ ਹੋਇਆ ਕਿਸੇ ਟਰੈਕਟਰ ਨਾਲ ਤੇ ਡਰਾਈਵਰ ਜਿਹੜੇ ਹੈਗੇ ਉਹਨਾਂ ਨੂੰ ਲੈ ਕੇ ਆਏ ਸਾਡੇ ਕੋਲ ਤੇ ਇੱਕ ਟਰੈਕਟਰ ਵੀ ਜਿਹੜੇ ਚਲਾ ਰਹੇ ਸੀ ਤੇ ਨਾਲ ਬੈਠੇ ਸੀ ਦੋ ਜਣੇ, ਉਹ ਵੀ ਆਏ, ਟੋਟਲ ਤਿੰਨ ਜਣੇ ਸਾਡੇ ਕੋਲ ਆਏ।
ਹਾਲਾਤ ਕਿਵੇਂ ਹੈ?
ਹਾਲਤ ਠੀਕ ਲੱਗ ਰਹੀ ਹੈ। ਅਹ ਜਿਹੜਾ ਡਰਾਈਵਰ ਹੈ, ਉਹਦੀ ਲੱਤ ਤੇ ਸੱਟ ਜ਼ਿਆਦਾ ਲੱਗ ਰਹੀ ਹੈ, ਫ੍ਰੈਕਚਰ ਲੱਗ ਰਿਹਾ। ਬਾਕੀ ਐਕਸਰੇ ਕਰਵਾਉਣ ਵਾਸਤੇ ਭੇਜਿਆ, ਦੇਖ ਰਹੇ ਹਾਂ ਵੀ ਕਿੰਨੀ ਕੁ ਸੱਟ ਹੈ। ਦੂਜੇ ਟਰੈਕਟਰ ਸਵਾਰ ਸੀ ਜਿਹੜੇ, ਉਹ ਠੀਕ ਲੱਗ ਰਹੇ ਨੇ, ਕੋਈ ਉਹਨਾਂ ਦੀ ਜ਼ਿਆਦਾ ਸੱਟ ਨਹੀਂ ਲੱਗ ਰਹੀ।
ਬਠਿੰਡਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ। ਜੀ ਹਾਂ, ਦੱਸ ਦਈਏ ਕਿ ਬੱਸ ਦੀ ਟਰਾਲੀ ਦੇ ਨਾਲ ਟੱਕਰ ਹੋਈ ਹੈ। ਬੱਸ ਦੇ ਵਿੱਚ ਤਕਰੀਬਨ ਚਾਲੀ ਸਵਾਰੀਆਂ ਸਵਾਰ ਸੀਗੀਆਂ। ਜਦੋਂ ਇਹ ਹਾਦਸਾ ਵਾਪਰਦਾ ਹੈ ਤੇ ਸਵਾਰੀਆਂ ਦੇ ਵਿੱਚ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਜਾਂਦਾ ਹੈ। ਤਾਂ ਤਸਵੀਰਾਂ ਦਿਖਾ ਰਹੇ ਹਾਂ, ਬਠਿੰਡਾ ਦੇ ਘੋਨੇਵਾਲ ਰੋਡ ਦੇ ਉੱਤੇ ਇਹ ਹਾਦਸਾ ਵਾਪਰਿਆ ਹੈ। ਸਵਾਰੀਆਂ ਦੇ ਨਾਲ ਭਰੀ ਹੋਈ ਇਹ ਬੱਸ ਟਰਾਲੀ ਦੇ ਨਾਲ ਟਕਰਾਈ ਹੈ, ਜਿਸ ਕਾਰਨ ਕੁਝ ਸਵਾਰੀਆਂ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ। ਇਸ ਦੇ ਨਾਲ ਹੀ ਟਰਾਲੀ ਚਾਲਕ ਅਤੇ ਬੱਸ ਚਾਲਕ ਨੂੰ ਗੰਭੀਰ ਰੂਪ ਦੇ ਵਿੱਚ ਸਿਵਲ ਹਸਪਤਾਲ ਬਠਿੰਡਾ ਦੇ ਵਿੱਚ ਦਾਖਲ ਕਰਾਇਆ ਗਿਆ ਹੈ। ਤਾਂ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਇਹ ਹਾਦਸਾ ਵਾਪਰਿਆ ਹੈ। ਪੁਲਿਸ ਮੌਕੇ ਤੇ ਪਹੁੰਚ ਗਈ ਹੈ ਤੇ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਹਾਦਸੇ ਦੇ ਨਾਲ ਸ਼ਿਕਾਰ ਹੋਈ ਹੈ। ਬਠਿੰਡਾ ਦੇ ਨਾਲ ਇਹ ਜੁੜੀ ਵੱਡੀ ਖਬਰ ਹੈ। ਟਰਾਲੀ ਦੇ ਨਾਲ ਬੱਸ ਦੀ ਟੱਕਰ ਹੋਈ ਹੈ। ਤਕਰੀਬਨ ਚਾਲੀ ਸਵਾਰੀਆਂ ਇਸ ਬੱਸ ਦੇ ਵਿੱਚ ਸਵਾਰ ਸੀਗੀਆਂ, ਜਿਨ੍ਹਾਂ ਵਿੱਚੋਂ ਕੁਝ ਸਵਾਰੀਆਂ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ, ਜਦਕਿ ਬੱਸ ਦਾ ਡਰਾਈਵਰ ਅਤੇ ਟਰਾਲੀ ਦਾ ਡਰਾਈਵਰ ਜਿਹੜਾ ਆ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਹੈ, ਜਿਨ੍ਹਾਂ ਨੂੰ ਸਿਵਲ ਹਸਪਤਾਲ ਬਠਿੰਡਾ ਦੇ ਵਿੱਚ ਦਾਖਲ ਕਰਾਇਆ ਗਿਆ ਹੈ। ਮੌਕੇ ਤੇ ਮੌਜੂਦ ਪੁਲਿਸ ਦੇ ਵੱਲੋਂ ਕੀ ਕੁਝ ਜਾਣਕਾਰੀ ਦਿੱਤੀ ਗਈ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਬਾਈ, ਕੀ ਨਾਮ ਹੈ ਤੁਹਾਡਾ?
ਓਮ ਪ੍ਰਕਾਸ਼।
ਬਾਈ, ਕਿਵੇਂ ਹੋਇਆ ਐਕਸੀਡੈਂਟ?
ਮੇਰੇ ਮੈਂ ਤਾਂ ਇੱਧਰੋਂ ਆ ਰਿਹਾ ਸੀ ਫਰੀਦਕੋਟ ਤੋਂ ਬਠਿੰਡੇ ਨੂੰ।
ਅੱਛਾ।
ਇੱਧਰਲੇ ਪਾਸੇ ਗੈਸ ਵਾਲਾ ਟਿੱਪਰ ਚੱਲਿਆ ਸੀ, ਜਿਹਦੇ ਚ ਗੈਸ ਹੁੰਦੀ ਸੀ।
ਠੀਕ ਹੈ। ਹੂੰ ਹੂੰ
ਇਹ ਬਾਈ ਟਰਾਲੀ ਵੀ ਸੜਕ ਦੇ ਵਿਚਾਲੇ ਲਾਈ ਹੋਈ ਰੋਂਗ ਸਾਈਡ,
ਠੀਕ ਹੈ।
ਜਿਹਦੇ ਕਰਕੇ ਬੱਸ ਪੈਂਤੀ ਚਾਲੀ ਦੀ ਸਪੀਡ ਤੇ ਗਈ ਸੀ।
ਠੀਕ ਹੈ।
ਮੈਂ ਸਹੀ ਆ ਰਿਹਾ ਸੀ ਆਦੀ ਸਾਈਡ ਤੇ, ਇਹ ਰੋਂਗ ਸਾਈਡ ਖੜਾ ਸੀ, ਜਿਹਦੇ ਕਰਕੇ ਇਹ ਹਾਦਸਾ ਹੋਇਆ, ਬੱਸ ਨਾਲ ਵਿੱਚ ਵੱਜੀ।
ਕਿੰਨੀਆਂ ਕੁ ਸੱਟਾਂ ਲੱਗੀਆਂ ਤੁਹਾਡੇ?
ਮੇਰੇ ਤੇ ਪੱਟ ਤੇ ਹੀ ਸਵਾਰੀਆਂ ਨੂੰ ਕੋਈ ਵਿਚਾਰੀਆਂ ਪਈਆਂ ਤੇ ਸਵਾਰੀਆਂ ਤੇ ਵੱਜੀਆਂ।
ਉਹਦੀ ਟਰਾਲੀ ਵਾਲੇ ਦੀ ਗਲਤੀ ਸੀ?
ਹਾਂਜੀ ਹਾਂਜੀ, ਟਰਾਲੀ ਆਉਂਦੀ, ਟਰਾਲੀ ਵਿਚਾਲੇ ਲਾਈ ਪਿਆ ਜੀ।
ਇਹ ਸਾਨੂੰ ਹੁਣ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਪੀਆਰਟੀਸੀ ਬੱਸ ਹੈਗੀ ਆ ਜਿਹੜੀ ਫਰੀਦਕੋਟ ਸਾਈਡ ਤੋਂ ਆ ਰਹੀ ਸੀ। ਜਦੋਂ ਇਹ ਗਿੱਲਪੱਤੀ ਪਿੰਡ ਦੇ ਨੇੜੇ ਆਏ ਸੀ ਤਾਂ ਉੱਥੇ ਅ, ਦੋ ਟਰੈਕਟਰ ਸੀ, ਇੱਕ ਤਾਂ ਇਸੇ ਸਾਈਡ ਹੀ ਸੀ, ਇੱਕ ਦੂਸਰੀ ਸਾਈਡ ਸੀਗਾ ਜੋ ਮਤਲਬ ਜਾ ਰਿਹਾ ਸੀਗਾ। ਜੋ ਪ੍ਰੀਲਿਮਿਨਰੀ ਪਤਾ ਲੱਗਿਆ ਹੈਗਾ ਕਿ ਸ਼ਾਇਦ ਕੋਈ ਓਵਰਟੇਕ ਕਰਦੇ ਜਾਂ ਕਿਸੇ ਵਜ੍ਹਾ ਕਰਕੇ ਉਹ ਜਿਹੜਾ ਬੱਸ ਹੈਗੀ ਆ, ਪੀਆਰਟੀਸੀ ਬੱਸ ਸੀਗੀ, ਉਹ ਉਹ ਜਿਹੜਾ ਟਰੈਕਟਰ ਟਰਾਲੀ ਸੀ ਉਹਦੇ ਵਿੱਚ ਲੱਗੀ ਹੈਗੀ ਆ, ਜਿਸ ਕਾਰਨ ਕੁਝ ਜਿਹੜੀਆਂ ਉੱਥੇ ਬੱਸ ਦੀਆਂ ਸਵਾਰੀਆਂ ਸੀ ਜਿਨ੍ਹਾਂ ਨੂੰ ਮਾਈਨਰ ਇੰਜਰੀਜ਼ ਹੋਈਆਂ ਸੀਗੀਆਂ, ਬਟ ਉਹਨਾਂ ਨੂੰ ਅਸੀਂ ਤੁਰੰਤ ਇੱਥੇ ਸਿਵਲ ਹਸਪੀਟਲ ਲੈ ਆਏ ਸੀਗੇ ਤੇ ਜੋ ਇੱਥੋਂ ਮਤਲਬ ਬਿਲਕੁਲ ਠੀਕ ਸੀ ਤੇ ਵਾਪਸ ਜਾ ਚੁੱਕੇ ਹਨ ਜੋ ਵੀ ਸਵਾਰੀਆਂ ਸੀ। ਤੇ ਮੌਜੂਦਾ ਸਮੇਂ ਇੱਥੇ ਜੋ ਬੱਸ ਦੇ ਡਰਾਈਵਰ ਨੇ ਜੀ ਉਹ ਤੇ ਜਿਹੜੇ ਟਰੈਕਟਰ ਟਰਾਲੀ ਸੀਗੇ ਦੋ ਜਿਨ੍ਹਾਂ ਦੇ ਵਿੱਚ ਐਕਸੀਡੈਂਟ ਹੋਇਆ, ਉਹ ਦੋਨੋਂ ਡਰਾਈਵਰ ਇੱਥੇ ਨੇ, ਦੋਨੋਂ ਇਲਾਜ ਅਧੀਨ ਨੇ, ਬਟ ਤਿੰਨਾਂ ਦੀ ਜਿਹੜੀ ਕੰਡੀਸ਼ਨ ਆ ਉਹ ਬਿਲਕੁਲ ਸਟੇਬਲ ਹੈ ਜੀ ਤੇ ਮਾਈਨਰ ਇੰਜਰੀਜ਼ ਹੈਗੀਆਂ। ਬਾਕੀ ਹੁਣ ਅਸੀਂ ਇਹਨੂੰ ਸਾਰਾ ਮੌਕਾ, ਸਾਡੀ ਟੀਮ ਉੱਥੇ ਪਹੁੰਚ ਗਈ ਸੀ, ਵੈਰੀਫਾਈ ਕਰਕੇ ਅ, ਜਿਸ ਦੀ ਵੀ ਗਲਤੀ ਹੋਈ ਅਕੋਰਡਿੰਗਲੀ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।
ਇਹ ਪੇਸ਼ੈਂਟ ਇੱਕ ਸੌ ਅੱਠ ਐਂਬੂਲੈਂਸ ਤੇ ਆਏ ਹੈ ਤੇ ਦੱਸਣ ਮੁਤਾਬਿਕ ਪੀਆਰਟੀਸੀ ਦੇ ਡਰਾਈਵਰ ਹੈ ਤੇ ਪੀਆਰਟੀਸੀ ਬੱਸ ਦਾ ਐਕਸੀਡੈਂਟ ਹੋਇਆ ਕਿਸੇ ਟਰੈਕਟਰ ਨਾਲ ਤੇ ਡਰਾਈਵਰ ਜਿਹੜੇ ਹੈਗੇ ਉਹਨਾਂ ਨੂੰ ਲੈ ਕੇ ਆਏ ਸਾਡੇ ਕੋਲ ਤੇ ਇੱਕ ਟਰੈਕਟਰ ਵੀ ਅਹ, ਜਿਹੜੇ ਚਲਾ ਰਹੇ ਸੀ ਤੇ ਨਾਲ ਬੈਠੇ ਸੀ ਦੋ ਜਣੇ, ਉਹ ਵੀ ਆਏ। ਟੋਟਲ ਤਿੰਨ ਜਣੇ ਸਾਡੇ ਕੋਲ ਆਏ।
ਹਾਲਾਤ ਕਿਵੇਂ ਹੈ?
ਹਾਲਤ ਠੀਕ ਲੱਗ ਰਹੀ ਹੈ। ਅਹ ਜਿਹੜਾ ਡਰਾਈਵਰ ਹੈ, ਉਹਦੀ ਲੱਤ ਤੇ ਸੱਟ ਜ਼ਿਆਦਾ ਲੱਗ ਰਹੀ ਹੈ, ਫ੍ਰੈਕਚਰ ਲੱਗ ਰਿਹਾ। ਬਾਕੀ ਐਕਸਰੇ ਕਰਵਾਉਣ ਵਾਸਤੇ ਭੇਜਿਆ, ਦੇਖ ਰਹੇ ਹਾਂ ਵੀ ਕਿੰਨੀ ਕੁ ਸੱਟ ਹੈ। ਦੂਜੇ ਟਰੈਕਟਰ ਸਵਾਰ ਸੀ ਜਿਹੜੇ, ਉਹ ਠੀਕ ਲੱਗ ਰਹੇ ਨੇ, ਕੋਈ ਉਹਨਾਂ ਦੀ ਜ਼ਿਆਦਾ ਸੱਟ ਨਹੀਂ ਲੱਗ ਰਹੀ।
ਬਠਿੰਡਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ। ਜੀ ਹਾਂ, ਦੱਸ ਦਈਏ ਕਿ ਬੱਸ ਦੀ ਟਰਾਲੀ ਦੇ ਨਾਲ ਟੱਕਰ ਹੋਈ ਹੈ। ਬੱਸ ਦੇ ਵਿੱਚ ਤਕਰੀਬਨ ਚਾਲੀ ਸਵਾਰੀਆਂ ਸਵਾਰ ਸੀਗੀਆਂ। ਜਦੋਂ ਇਹ ਹਾਦਸਾ ਵਾਪਰਦਾ ਹੈ ਤੇ ਸਵਾਰੀਆਂ ਦੇ ਵਿੱਚ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਜਾਂਦਾ ਹੈ। ਤਾਂ ਤਸਵੀਰਾਂ ਦਿਖਾ ਰਹੇ ਹਾਂ, ਬਠਿੰਡਾ ਦੇ ਘੋਨੇਵਾਲ ਰੋਡ ਦੇ ਉੱਤੇ ਇਹ ਹਾਦਸਾ ਵਾਪਰਿਆ ਹੈ। ਸਵਾਰੀਆਂ ਦੇ ਨਾਲ ਭਰੀ ਹੋਈ ਇਹ ਬੱਸ ਟਰਾਲੀ ਦੇ ਨਾਲ ਟਕਰਾਈ ਹੈ, ਜਿਸ ਕਾਰਨ ਕੁਝ ਸਵਾਰੀਆਂ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ। ਇਸ ਦੇ ਨਾਲ ਹੀ ਟਰਾਲੀ ਚਾਲਕ ਅਤੇ ਬੱਸ ਚਾਲਕ ਨੂੰ ਗੰਭੀਰ ਰੂਪ ਦੇ ਵਿੱਚ ਸਿਵਲ ਹਸਪਤਾਲ ਬਠਿੰਡਾ ਦੇ ਵਿੱਚ ਦਾਖਲ ਕਰਾਇਆ ਗਿਆ ਹੈ। ਤਾਂ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਇਹ ਹਾਦਸਾ ਵਾਪਰਿਆ ਹੈ। ਪੁਲਿਸ ਮੌਕੇ ਤੇ ਪਹੁੰਚ ਗਈ ਹੈ ਤੇ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਹਾਦਸੇ ਦੇ ਨਾਲ ਸ਼ਿਕਾਰ ਹੋਈ ਹੈ। ਬਠਿੰਡਾ ਦੇ ਨਾਲ ਇਹ ਜੁੜੀ ਵੱਡੀ ਖਬਰ ਹੈ। ਟਰਾਲੀ ਦੇ ਨਾਲ ਬੱਸ ਦੀ ਟੱਕਰ ਹੋਈ ਹੈ। ਤਕਰੀਬਨ ਚਾਲੀ ਸਵਾਰੀਆਂ ਇਸ ਬੱਸ ਦੇ ਵਿੱਚ ਸਵਾਰ ਸੀਗੀਆਂ, ਜਿਨ੍ਹਾਂ ਵਿੱਚੋਂ ਕੁਝ ਸਵਾਰੀਆਂ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ, ਜਦਕਿ ਬੱਸ ਦਾ ਡਰਾਈਵਰ ਅਤੇ ਟਰਾਲੀ ਦਾ ਡਰਾਈਵਰ ਜਿਹੜਾ ਆ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਹੈ, ਜਿਨ੍ਹਾਂ ਨੂੰ ਸਿਵਲ ਹਸਪਤਾਲ ਬਠਿੰਡਾ ਦੇ ਵਿੱਚ ਦਾਖਲ ਕਰਾਇਆ ਗਿਆ ਹੈ। ਮੌਕੇ ਤੇ ਮੌਜੂਦ ਪੁਲਿਸ ਦੇ ਵੱਲੋਂ ਕੀ ਕੁਝ ਜਾਣਕਾਰੀ ਦਿੱਤੀ ਗਈ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਬਾਈ, ਕੀ ਨਾਮ ਹੈ ਤੁਹਾਡਾ?
ਓਮ ਪ੍ਰਕਾਸ਼।
ਬਾਈ, ਕਿਵੇਂ ਹੋਇਆ ਐਕਸੀਡੈਂਟ?
ਮੇਰੇ ਮੈਂ ਤਾਂ ਇੱਧਰੋਂ ਆ ਰਿਹਾ ਸੀ ਫਰੀਦਕੋਟ ਤੋਂ ਬਠਿੰਡੇ ਨੂੰ।
ਅੱਛਾ।
ਇੱਧਰਲੇ ਪਾਸੇ ਗੈਸ ਵਾਲਾ ਟਿੱਪਰ ਚੱਲਿਆ ਸੀ, ਜਿਹਦੇ ਚ ਗੈਸ ਹੁੰਦੀ ਸੀ।
ਠੀਕ। ਹੂੰ ਹੂੰ
ਇਹ ਬਾਈ ਟਰਾਲੀ ਵੀ ਸੜਕ ਦੇ ਵਿਚਾਲੇ ਲਾਈ ਹੋਈ ਰੋਂਗ ਸਾਈਡ,
ਠੀਕ ਹੈ।
ਜਿਹਦੇ ਕਰਕੇ ਬੱਸ ਪੈਂਤੀ ਚਾਲੀ ਦੀ ਸਪੀਡ ਤੇ ਗਈ ਸੀ।
ਠੀਕ ਹੈ।
ਮੈਂ ਸਹੀ ਆ ਰਿਹਾ ਸੀ ਆਦੀ ਸਾਈਡ ਤੇ, ਇਹ ਰੋਂਗ ਸਾਈਡ ਖੜਾ ਸੀ, ਜਿਹਦੇ ਕਰਕੇ ਇਹ ਹਾਦਸਾ ਹੋਇਆ, ਬੱਸ ਨਾਲ ਵਿੱਚ ਵੱਜੀ।
ਕਿੰਨੀਆਂ ਕੁ ਸੱਟਾਂ ਲੱਗੀਆਂ ਤੁਹਾਡੇ?
ਮੇਰੇ ਤੇ ਪੱਟ ਤੇ ਹੀ ਸਵਾਰੀਆਂ ਨੂੰ ਕੋਈ ਵਿਚਾਰੀਆਂ ਪਈਆਂ ਤੇ ਸਵਾਰੀਆਂ ਤੇ ਵੱਜੀਆਂ।
ਉਹਦੀ ਟਰਾਲੀ ਵਾਲੇ ਦੀ ਗਲਤੀ ਸੀ?
ਹਾਂਜੀ ਹਾਂਜੀ, ਟਰਾਲੀ ਆਉਂਦੀ, ਟਰਾਲੀ ਵਿਚਾਲੇ ਲਾਈ ਪਿਆ ਜੀ।
ਇਹ ਸਾਨੂੰ ਹੁਣ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਪੀਆਰਟੀਸੀ ਬੱਸ ਹੈਗੀ ਆ ਜਿਹੜੀ ਫਰੀਦਕੋਟ ਸਾਈਡ ਤੋਂ ਆ ਰਹੀ ਸੀ। ਜਦੋਂ ਇਹ ਗਿੱਲਪੱਤੀ ਪਿੰਡ ਦੇ ਨੇੜੇ ਆਏ ਸੀ ਤਾਂ ਉੱਥੇ ਅ, ਦੋ ਟਰੈਕਟਰ ਸੀ, ਇੱਕ ਤਾਂ ਇਸੇ ਸਾਈਡ ਹੀ ਸੀ, ਇੱਕ ਦੂਸਰੀ ਸਾਈਡ ਸੀਗਾ ਜੋ ਮਤਲਬ ਜਾ ਰਿਹਾ ਸੀਗਾ। ਜੋ ਪ੍ਰੀਲਿਮਿਨਰੀ ਪਤਾ ਲੱਗਿਆ ਹੈਗਾ ਕਿ ਸ਼ਾਇਦ ਕੋਈ ਓਵਰਟੇਕ ਕਰਦੇ ਜਾਂ ਕਿਸੇ ਵਜ੍ਹਾ ਕਰਕੇ ਉਹ ਜਿਹੜਾ ਬੱਸ ਹੈਗੀ ਆ, ਪੀਆਰਟੀਸੀ ਬੱਸ ਸੀਗੀ, ਉਹ ਉਹ ਜਿਹੜਾ ਟਰੈਕਟਰ ਟਰਾਲੀ ਸੀ ਉਹਦੇ ਵਿੱਚ ਲੱਗੀ ਹੈਗੀ ਆ, ਜਿਸ ਕਾਰਨ ਕੁਝ ਜਿਹੜੀਆਂ ਉੱਥੇ ਬੱਸ ਦੀਆਂ ਸਵਾਰੀਆਂ ਸੀ ਜਿਨ੍ਹਾਂ ਨੂੰ ਮਾਈਨਰ ਇੰਜਰੀਜ਼ ਹੋਈਆਂ ਸੀਗੀਆਂ, ਬਟ ਉਹਨਾਂ ਨੂੰ ਅਸੀਂ ਤੁਰੰਤ ਇੱਥੇ ਸਿਵਲ ਹਸਪੀਟਲ ਲੈ ਆਏ ਸੀਗੇ ਤੇ ਜੋ ਇੱਥੋਂ ਮਤਲਬ ਬਿਲਕੁਲ ਠੀਕ ਸੀ ਤੇ ਵਾਪਸ ਜਾ ਚੁੱਕੇ ਹਨ ਜੋ ਵੀ ਸਵਾਰੀਆਂ ਸੀ। ਤੇ ਮੌਜੂਦਾ ਸਮੇਂ ਇੱਥੇ ਜੋ ਬੱਸ ਦੇ ਡਰਾਈਵਰ ਨੇ ਜੀ ਉਹ ਤੇ ਜਿਹੜੇ ਟਰੈਕਟਰ ਟਰਾਲੀ ਸੀਗੇ ਦੋ ਜਿਨ੍ਹਾਂ ਦੇ ਵਿੱਚ ਐਕਸੀਡੈਂਟ ਹੋਇਆ, ਉਹ ਦੋਨੋਂ ਡਰਾਈਵਰ ਇੱਥੇ ਨੇ, ਦੋਨੋਂ ਇਲਾਜ ਅਧੀਨ ਨੇ, ਬਟ ਤਿੰਨਾਂ ਦੀ ਜਿਹੜੀ ਕੰਡੀਸ਼ਨ ਆ ਉਹ ਬਿਲਕੁਲ ਸਟੇਬਲ ਹੈ ਜੀ ਤੇ ਮਾਈਨਰ ਇੰਜਰੀਜ਼ ਹੈਗੀਆਂ। ਬਾਕੀ ਹੁਣ ਅਸੀਂ ਇਹਨੂੰ ਸਾਰਾ ਮੌਕਾ, ਸਾਡੀ ਟੀਮ ਉੱਥੇ ਪਹੁੰਚ ਗਈ ਸੀ, ਵੈਰੀਫਾਈ ਕਰਕੇ ਅ, ਜਿਸ ਦੀ ਵੀ ਗਲਤੀ ਹੋਈ ਅਕੋਰਡਿੰਗਲੀ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।
ਇਹ ਪੇਸ਼ੈਂਟ ਇੱਕ ਸੌ ਅੱਠ ਐਂਬੂਲੈਂਸ ਤੇ ਆਏ ਹੈ ਤੇ ਦੱਸਣ ਮੁਤਾਬਿਕ ਪੀਆਰਟੀਸੀ ਦੇ ਡਰਾਈਵਰ ਹੈ ਤੇ ਪੀਆਰਟੀਸੀ ਬੱਸ ਦਾ ਐਕਸੀਡੈਂਟ ਹੋਇਆ ਕਿਸੇ ਟਰੈਕਟਰ ਨਾਲ ਤੇ ਡਰਾਈਵਰ ਜਿਹੜੇ ਹੈਗੇ ਉਹਨਾਂ ਨੂੰ ਲੈ ਕੇ ਆਏ ਸਾਡੇ ਕੋਲ ਤੇ ਇੱਕ ਟਰੈਕਟਰ ਵੀ ਅਹ, ਜਿਹੜੇ ਚਲਾ ਰਹੇ ਸੀ ਤੇ ਨਾਲ ਬੈਠੇ ਸੀ ਦੋ ਜਣੇ, ਉਹ ਵੀ ਆਏ। ਟੋਟਲ ਤਿੰਨ ਜਣੇ ਸਾਡੇ ਕੋਲ ਆਏ।
ਹਾਲਾਤ ਕਿਵੇਂ ਹੈ?
ਹਾਲਤ ਠੀਕ ਲੱਗ ਰਹੀ ਹੈ। ਅਹ ਜਿਹੜਾ ਡਰਾਈਵਰ ਹੈ, ਉਹਦੀ ਲੱਤ ਤੇ ਸੱਟ ਜ਼ਿਆਦਾ ਲੱਗ ਰਹੀ ਹੈ, ਫ੍ਰੈਕਚਰ ਲੱਗ ਰਿਹਾ। ਬਾਕੀ ਐਕਸਰੇ ਕਰਵਾਉਣ ਵਾਸਤੇ ਭੇਜਿਆ, ਦੇਖ ਰਹੇ ਹਾਂ ਵੀ ਕਿੰਨੀ ਕੁ ਸੱਟ ਹੈ। ਦੂਜੇ ਟਰੈਕਟਰ ਸਵਾਰ ਸੀ ਜਿਹੜੇ, ਉਹ ਠੀਕ ਲੱਗ ਰਹੇ ਨੇ, ਕੋਈ ਉਹਨਾਂ ਦੀ ਜ਼ਿਆਦਾ ਸੱਟ ਨਹੀਂ ਲੱਗ ਰਹੀ।